ਤੁਹਾਡੀ ਵੀ ਰੇਹੜੀ ਲੈ ਕੇ ਆਏ?
ਹਾਂਜੀ।
ਕਿੱਥੋਂ?
ਇੱਥੇ।
ਇੱਥੇ ਰੋਕੀ? ਹਾਂਜੀ। ਕਿੰਨੇ ਚਿਰ ਤੋਂ ਰੇਹੜੀ ਆਪ ਲਗਾ ਰਹੇ ਹੋ?
ਹਾਂਜੀ।
ਕਿੰਨੇ ਚਿਰ ਤੋਂ ਰੇਹੜੀ ਚਲਾ ਰਹੇ ਹੋ?
ਮੈਂ ਰੇਹੜੀ ਸਰ 10 ਸਾਲਾਂ ਤੋਂ ਚਲਾ ਰਿਹਾ।
ਕਿੰਨੇ ਚਿਰ ਤੋਂ?
10 ਸਾਲਾਂ ਤੋਂ ਚਲਾ ਰਿਹਾ ਰੇਹੜੀ ਸਰ।
10 ਸਾਲ ਚ ਕਦੀ ਰੋਕਿਆ ਕਿਸੇ ਨੇ?
ਨਹੀਂ ਯਾਰ, ਪਹਿਲੀ ਵਾਰੀ ਰੋਕਿਆ ਜੀ।
ਡੇਲੀ ਇੱਥੋਂ ਲੰਘਦੇ ਹੋ?
ਹਾਂਜੀ, ਡੇਲੀ ਸਾਡੀ ਸਾਹਮਣੇ ਦੁਕਾਨ ਹੈ ਜੀ।
ਅੱਛਾ ਜੀ, ਤੁਹਾਡਾ ਕਿੰਨਾ ਚਲਾਨ ਹੋਇਆ?
ਇਹ ਮੈਨੂੰ ਪਤਾ ਨਹੀਂ ਹੈ, ਮੇਰੇ ਕੋਲ ਇਹ ਸਲਿੱਪ ਹੈਗੀ ਬਸ।
ਤੁਹਾਨੂੰ ਦੱਸਿਆ ਨਹੀਂ ਵੀ ਕਾਹਦੀ ਗੱਲੋਂ ਚਲਾਨ ਕੀਤਾ ਗਿਆ ਤੁਹਾਡਾ?
ਸਰ, ਉਹ ਕਹਿੰਦੇ ਜੁਗਾੜੂ ਰੇਹੜੀ ਹੈਗੀ, ਉਸ ਕਰਕੇ।
ਅੱਛਾ। ਤੁਹਾਡੀ ਵੀ ਰੇਹੜੀ ਲਾਣ ਲੈ ਕੇ ਚੱਲੇ ਹੁਣ?
ਹਾਂਜੀ, ਰੇਹੜੀ ਮੇਰੀ ਉੱਥੇ ਲਾਣ ਕਰਾ ਲਈ ਜਮਾ।
ਅੱਛਾ, ਕਰਾ ਲਈ ਹੈ?
ਹਾਂਜੀ, ਰੇਹੜੀ
ਤੁਹਾਨੂੰ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ? ਇੱਕੋ ਇੱਕੋ ਸਾਧਨ ਸੀਗਾ ਤੁਹਾਡਾ ਕਮਾਈ ਦਾ, ਉਹ ਵੀ ਨਾਲ ਲੈ ਕੇ।
ਸਰ, ਗਰੀਬ ਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ? ਇਹ ਕਿਰਾਏਦਾਰ ਬੰਦਾ ਆ, ਰੋਟੀ ਪਾਣੀ ਆਪਣਾ ਕਿੱਥੋਂ ਚਲਾਏਗਾ?
ਇੱਕ ਪਾਸੇ ਸਰਕਾਰ ਕਹਿੰਦੀ ਗਰੀਬਾਂ ਦੀ ਸਰਕਾਰ ਹੈ, ਇੱਕ ਪਾਸੇ
ਕੋਈ ਗਰੀਬਾਂ ਦੀ ਮਦਦ ਨਹੀਂ ਕਰਦਾ। ਮੈਂ ਕਿਰਾਏ ਤੇ ਰਹਿਣਾ, ਮੈਂ ਅੱਜ ਤੱਕ ਮਕਾਨ ਨਹੀਂ ਲਿਆ ਕੇ ਦਿੱਤਾ ਮੈਨੂੰ। 10 ਸਾਲ ਹੋ ਗਏ ਮੈਂ ਕਿਰਾਏ ਤੇ ਰਹਿੰਦਾ। ਬੱਚੇ ਮੇਰੇ ਜਵਾਨ ਹੈ, ਪ੍ਰਾਈਵੇਟ ਸਕੂਲੇ, ਸਰਕਾਰੀ ਸਕੂਲੇ ਪੜ੍ਹਾਉਣ ਡਿਆ। ਤੇ ਉਹਨਾਂ ਫਿਊਚਰ ਕੀ ਹੈ ਬੱਚੇ ਮੇਰੇ ਦਾ? ਪ੍ਰਾਈਵੇਟ ਸਕੂਲੇ ਪੜ੍ਹ ਕੇ ਕੀ ਕਰਨਗੇ? ਸਰਕਾਰੀ ਵਾਲਿਆਂ ਨੂੰ ਤਾਂ ਅੱਗੇ ਨਹੀਂ ਆਉਣ ਦਿੰਦੇ ਪ੍ਰਾਈਵੇਟ ਵਾਲੇ। ਸਰਕਾਰ ਕੀ ਕਰਨੀ? ਕੁਛ ਨਹੀਂ, ਸਾਡੇ ਵਾਸਤੇ ਕੁਛ ਨਹੀਂ ਕੀਤਾ ਸਰਕਾਰ ਨੇ। ਜਿਉਂ ਜੰਮੇ, ਜਿਉਂ ਸਾਡੇ ਪਿਓ ਦਾਦੇ ਰਿਕਸ਼ਾ ਚਲਾਉਂਦੇ ਰਹੇ। ਮੇਰਾ ਦਾਦਾ ਰਿਕਸ਼ਾ ਚਲਾਉਂਦਾ, ਮੇਰਾ ਪੜਦਾਦਾ ਰਿਕਸ਼ਾ ਚਲਾਉਂਦਾ ਰਿਹਾ। ਅੱਜ ਤੱਕ ਇਹਨਾਂ ਨੇ ਕੀ ਕੀਤਾ ਹੈ ਸਾਡੇ ਵਾਸਤੇ?
ਤੁਹਾਨੂੰ ਲੱਗਦਾ ਨਹੀਂ ਇੱਕੋ ਇੱਕੋ ਸਾਧਨ ਸੀਗਾ ਕਿ ਕਮਾਉਂਦੇ ਹਾਂ, ਹਾਂਜੀ।
ਇੱਕੋ ਇੱਕੋ ਸਾਧਨ ਸਾਰੇ।
ਉਹ ਵੀ ਅੱਜ ਬੌਂਡ ਕਰ
ਉਹ ਵੀ ਬੌਂਡ ਕਰਤਾ ਸਾਰਾ, ਹੁਣ ਗਰੀਬ ਬੰਦਾ ਕੀ ਕਰੇਗਾ?
ਤੁਹਾਨੂੰ ਲੱਗਦਾ ਨਹੀਂ ਇਹੋ ਜਿਹੀ ਕਾਰਵਾਈ ਕਰਨ ਤੋਂ ਪਹਿਲਾਂ ਤੁਹਾਨੂੰ ਕੋਈ ਵਾਰਨਿੰਗ ਦੇਣੀ ਚਾਹੀਦੀ ਸੀ?
ਵਾਰਨਿੰਗ ਤਾਂ ਸਰ ਦੇਣੀ ਚਾਹੀਦੀ ਹੈ, ਕਿਉਂਕਿ ਗਰੀਬ ਬੰਦਾ ਹੈ। ਯਕਦਮ ਅਗਲੇ ਨੇ ਜਿਹੜਾ ਲੈਣਦਾਰ ਹੈ, ਮੇਰਾ ਕਰਜ਼ਾ ਵੀ ਸਿਰ ਤੇ ਚੜ੍ਹਿਆ। ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ ਵੀ ਆ, ਕਰਜ਼ਾ ਕਿੱਦਾਂ ਲਾਹੇਗਾ? ਕਿਉਂ ਜੀ? ਕੋਈ ਗਰੀਬ ਬੰਦੇ ਕੋਈ ਵੈਲਿਊ ਨਹੀਂ। ਕਿਉਂਕਿ ਰੋਟੀ ਖਾਏਗਾ ਕਿ ਭਾਵੇਂ ਲੋਕਾਂ ਦਾ ਕਰਜ਼ਾ ਲਏ, ਘਰ ਦਾ ਕਿਰਾਇਆ ਦੇਵੇ, ਕੀ ਕਰੇਗਾ? ਜਾਂ ਮੈਂ ਕਿਰਾਇਆ ਦੇਵਾਂ ਲੋਕਾਂ ਦਾ, ਜਾਂ ਕਰਜ਼ੇ ਲਵਾਂ, ਜਾਂ ਬੱਚੇ ਬਣਾਵਾਂ। ਕੋਈ ਗਰੀਬ ਬੰਦੇ ਕੋਈ ਸੁਣਵਾਈ ਨਹੀਂ ਕਰ ਇੱਥੇ। ਜੇ ਜਿਹੜਾ ਡੰਗਰਾਂ ਵਾਲਾ ਹਿਸਾਬ ਹੈ ਜੀ।
ਕਿੰਨਾ ਮਨ ਕਿੰਨਾ ਦੁਖੀ ਹੋਣਾ?
ਮਨ ਕਿੰਨਾ ਦੁਖੀ ਹੋਣਾ ਸਰ। ਗਰੀਬ ਬੰਦੇ ਨੂੰ ਡੰਗਰਾਂ ਵਾਂਗੂ ਜਿੱਧਰ ਮਰਜ਼ੀ ਧੱਕ ਦਿੰਦੇ, ਜਿੱਧਰ ਮਰਜ਼ੀ। ਕੋਈ ਰਿਕਸ਼ੇ ਵਾਲੇ ਕੋਈ ਉੱਧਰ ਕਹਿ ਦਿੰਦਾ, ਕੋਈ ਉੱਧਰ ਕਹਿ ਦਿੰਦਾ, ਕੋਈ ਕਾਨੂੰਨ ਥੋੜਾ।
ਤੁਹਾਡਾ ਰੋਜ਼ਗਾਰ ਖੋਹਿਆ
ਹੁਣ ਸਰ ਕਰਨਾ ਕੀ ਹੈ? ਰੇਹੜੀ ਕਿਰਾਏ ਤੇ ਲਈ, ਹੁਣ ਉਹੀ ਚਲਾਣੀ ਆ। ਹੁਣ ਕੀ ਕਰਾਂਗੇ? ਰੋਟੀ ਪਾਣੀ ਤੇ ਪਾਲਣਾ ਹੀ ਬੱਚੇ। ਲੈਣਦਾਰ ਸਰ, ਲੈਣਦਾਰ ਤਾਂ ਕੋਈ ਬਖਸ਼ੇਗਾ ਥੋੜੀ। ਜਿਹਨੇ ਆਪਣੇ ਵਿਆਜੀ ਦੇ ਚੜ੍ਹਾਏ ਪੈਸੇ, ਉਹ ਥੋੜਾ ਬਖਸ਼ਦਾ ਕੋਈ। ਉਹਨੇ ਤਾਂ ਕਹਿਣਾ ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦੇ, ਭਾਵੇਂ ਮੇਰੇ ਵੱਲੋਂ ਚੋਰੀ ਕਰ, ਫਿਰ ਅਸੀਂ ਚੋਰੀਆਂ ਚਕਾਰੀਆਂ ਕਰੀਏ, ਉਹ ਚੰਗੇ, ਸਰਕਾਰ ਫਿਰ ਖੁਸ਼ ਹੈ। ਕਾਨੂੰਨ ਹੈ ਜਿਹੜਾ, ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਨਸ਼ਾ ਕਿੰਨਾ।
ਮੇਰਾ ਨਾਂ ਹਰਪਾਲ ਸਿੰਘ।
ਕੀ ਗੱਲਬਾਤ ਹੋਈ ਜਿਹੜਾ?
ਦੇਖੋ ਜੀ, ਅਸੀਂ ਆ ਰਹੇ ਸਵੇਰੇ ਮੰਡੀਓਂ ਆ ਰਹੇ, ਸਬਜ਼ੀ ਮੰਡੀਓਂ। ਇਹ ਚੌਂਕ ਦੇ ਵਿੱਚ ਗੱਡੀਆਂ ਰੋਕ ਲਈਆਂ, ਕਹਿੰਦੇ ਜੀ ਸਮਾਨ ਚੁੱਕੋ ਤੇ ਗੱਡੀਆਂ ਤੇ ਲਾਓ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ?
ਦੇਖੋ ਜੀ, ਮੈਂ ਇਸੇ ਦੇ ਬਚਪਨ ਤੋਂ ਕਰਦੇ ਪਏ ਹਾਂ।
ਨਹੀਂ, ਇਹ ਰੇਹੜੀ ਬਣਾਈ ਤੁਸੀਂ, ਕਿੰਨੇ ਚਿਰ ਤੋਂ ਬਣਾ ਰਹੇ ਹੋ?
2 ਕੁ ਸਾਲ ਹੋਏ ਆ। ਪਹਿਲਾਂ ਅਸੀਂ ਕਦੀ ਨਹੀਂ ਹੋਇਆ।
ਸਾਲਾਂ 'ਚ ਕਦੀ ਇਹੋ ਜਿਹਾ ਕੰਮ ਹੋਇਆ? ਅੱਛਾ, ਡੇਲੀ ਇੱਥੋਂ ਜਾਂਦੇ ਹੋ?
ਡੇਲੀ ਲੰਘਦੇ ਜੀ, ਕਦੀ ਹੋਇਆ ਨਹੀਂ।
ਤੇ ਅੱਜ ਕੀ ਕਹਿੰਦੇ ਮੁਲਾਜ਼ਮ ਲੋਕ?
ਕਹਿੰਦੇ ਜੀ ਇਹ ਚਲਾਨ ਹੈ, ਗੱਡੀਆਂ ਬੌਂਡ ਹੋਣੀਆਂ। ਸਾਨੂੰ ਵਾਰਨਿੰਗ ਦੇਣੀ ਚਾਹੀਦੀ ਇੱਕ ਟਾਈਮ, ਇੱਕ ਵਾਰ ਵਾਰਨਿੰਗ ਦਿੰਦੇ, ਜੇ ਅਸੀਂ ਫਿਰ ਲੈ ਕੇ ਆਉਂਦੇ ਤੇ ਫਿਰ ਅਸੀਂ ਗੁਨੇਗਾਰ ਹਾਂ।
ਫਿਰ ਸਾਡੀ ਗਲਤੀ ਹੈ।
ਤੁਹਾਨੂੰ ਲੱਗਦਾ ਤੁਹਾਡੇ ਨਾਲ ਗਰੀਬ ਮਾਰ ਹੋ ਰਹੀ ਹੈ?
ਗਰੀਬ ਸ਼ਰੇਆਮ ਹੋ ਰਹੀ, ਧੱਕਾ ਧੱਕਾ ਹੋ ਰਿਹਾ।
ਨੈਕਸਟ ਕੀ ਕਰੋਗੇ?
ਨਾ ਸਰ, ਗੱਡੀ ਚੱਲ ਗਈ, ਫਿਰ ਕੀ ਕਰਨਾ ਜੀ?
ਬਈ ਮੈਂ ਰੂਲ ਮੁਤਾਬਕ ਕੀਤੀ ਆ। ਇਹ ਤੁਸੀਂ ਦੇਖ ਕੇ, ਤੁਹਾਨੂੰ ਮੈਂ ਇਹਦੀ ਕਾਪੀ ਦੇ ਦੇਣਾ, ਤੁਸੀਂ ਪੜ੍ਹ ਲਓ। ਬਾਕੀ ਕੋਈ ਵੀ ਤੁਸੀਂ ਲੈਣਾ ਰੂਲ ਸੰਬੰਧੀ, ADCP ma'am ਨਾਲ ਤੁਸੀਂ ਕਰ ਲਓ ਉਹਨਾਂ ਨਾਲ ਸੰਪਰਕ।
ਸਰ, ਕਹਿੰਦੇ ਉਹ ਡੇਲੀ ਆਪਾਂ ਜਾਂਦੇ ਆ ਇੱਥੋਂ, ਕਦੀ ਹੋਇਆ ਨਹੀਂ, ਅੱਜ ਪਹਿਲੀ ਵਾਰ ਹੈ।
ਮੈਂ ਤੁਹਾਨੂੰ ਇਹ ਕਾਪੀ ਦੇ ਦੇਣਾ ਸਰਕੂਲਰ ਦੀ, ਤੁਸੀਂ ਇਹਦੀ ਪੜ੍ਹ ਲਓ ਇੱਕ ਵਾਰੀ, ਤੁਹਾਨੂੰ ਬਾਅਦ 'ਚ ਪਤਾ ਲੱਗ ਜਾਏਗਾ।
ਸਰ, ਕੱਲੀ ਰੇੜੀ ਦਾ ਹੀ ਇਹ ਕਾਰਵਾਈ ਹੋਈ ਹੈ?
ਇਹ ਜੁਗਾੜੂ ਜਿੰਨੀਆਂ ਵੀ ਹੈਗੀਆਂ ਵਾ ਜਾਂ ਪੀਟਰ ਰੇੜੇ ਜਾਂ ਕੁਝ, ਸਾਰਿਆਂ ਦਾ ਹੋਏਗੀ ਜੀ ਕਾਰਵਾਈ।
ਕਿੰਨੇ ਚਲਾਨ ਕੀਤੇ ਸ਼ਹਿਰ ਵਾਸੀਆਂ ਨੂੰ ਜਿਹੜੀ ਜੁਗਾੜੂ ਰੇੜੀਆਂ ਚਲਾਉਂਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ? ਹਾਂਜੀ।
ਕੀ ਸੰਦੇਸ਼?
ਇਹ ਨਾ ਚਲਾਉਣ, ਇਹਦੇ ਨਾਲ ਐਕਸੀਡੈਂਟ ਵੀ ਹੋ ਸਕਦਾ ਵਾ, ਕਿਸੇ ਦੇ ਜਾਨੀ ਨੁਕਸਾਨ ਵੀ ਹੋ ਸਕਦਾ ਵਾ।
ਕਿੰਨੀਆਂ ਗੱਡੀਆਂ ਬੰਦ ਕੀਤੀਆਂ ਗਈਆਂ ਤੁਹਾਡੇ?
ਅੱਜ ਤਿੰਨ ਕਰਤੀਆਂ ਆਪਾਂ, ਤਿੰਨ ਅੱਜ।
ਇਹ ਲਗਾਤਾਰ ਕਾਰਵਾਈ ਚਾਲੂ ਰਹੇਗੀ?
ਚੱਲੇਗੀ, ਚੱਲੇਗੀ ਜੀ।
ਇਹ ਸਰ ਬੌਂਡ ਹੋ ਰਹੀ ਹੈ ਕਿ ਤੇ ਜੁਰਮਾਨਾ ਬਹੁਤ ਜ਼ਿਆਦਾ ਦੱਸਿਆ ਜਾ ਰਿਹਾ ਹੈ।
ਬੌਂਡ ਹੋ ਰਹੀ ਜੀ। ਦੇਖੋ ਜੀ, ਇਹਦੇ ਵਿੱਚ ਜੋ ਮਸ਼ੀਨ ਨੇ ਆਪਣਾ ਦੱਸਣਾ ਨਾ, ਮਸ਼ੀਨ ਨੇ ਜੁਰਮਾਨਾ ਪਾਣਾ, ਅਸੀਂ ਪਰਸਨਲ ਨਹੀਂ ਕੁਝ ਵੀ ਲਿਖ ਕੇ ਪਾ ਸਕਦੇ। ਜੋ ਮਸ਼ੀਨ ਦੇ ਵਿੱਚ ਆਪਾਂ ਭਰਦੇ ਆ ਕਿ ਉਹਨਾਂ ਕੋਲ ਜਿਹੜਾ ਕਾਗਜ਼ ਨਹੀਂ ਹੈਗਾ, ਜੋ ਮਸ਼ੀਨ ਨੇ ਜੁਰਮਾਨਾ ਉਹ ਹੀ ਨਿਕਲ ਕੇ ਆਏਗਾ।
ਇਹ ਕਿਹੜੀਆਂ ਗੱਡੀਆਂ ਦੇਖੀ ਗਈਆਂ, ਉੱਤੇ ਨੰਬਰ ਵੀ ਨਹੀਂ ਲੱਗੇ?
ਹਾਂ, ਤੁਹਾਨੂੰ ਪਤਾ, ਤੁਹਾਡੇ ਸਾਹਮਣੇ ਹੀ ਆ, ਉਹਨਾਂ ਨੂੰ ਵਿਦਆਊਟ ਆਰਸੀ ਦਾ ਵੀ ਪਿਆ ਵੀ ਜੁਰਮਾਨਾ।
ਠੀਕ। ਕੀ ਨਾਮ ਭਾਜੀ ਆਪਣਾ?